ਹੈ ਨਾ ਜੀ।
ਅਮਰੀਕਾ ਤੋਂ ਜਿਹੜਾ ਗੁਰਜੀਤ ਸਿੰਘ ਆਪਣਾ ਲੁਧਿਆਣੇ ਤੋਂ, ਉਹਨਾਂ ਦੀ ਵਾਈਫ ਹੈ ਉਹਦੇ 45% ਨੰਬਰ ਆਉਂਦੇ ਸੀ।
ਜੀ। ਜੀ।
ਜਿਹੜੀ ਇੱਕ ਉੱਥੇ ਲੇਡੀ ਸੀ ਅੰਗਰੇਜ਼ ਅਮਰੀਕਾ, ਉਹਦੇ ਆਉਂਦੇ ਸੀ ਤਕਰੀਬਨ 95।
ਹਾਂਜੀ।
ਤੇ ਉਹ ਕਹਿੰਦੀ ਮਹਾਰਾਜ ਇਹਦੇ 95 ਆਉਂਦੇ ਆ, ਮੇਰੇ ਤਾਂ 45 ਆਉਂਦੇ ਆ। ਮੈਂ ਕਿਹਾ ਚਲੋ 70% ਆ ਜਾਣਾ ਤੇ ਮਹਾਰਾਜ ਕਿਰਪਾ ਹੋ ਜੇ।
ਜੀ,
ਮੈਂ ਕਿਹਾ ਚਲੋ। ਕਹਿੰਦੀ ਇਹ ਮੈਨੂੰ ਮਖੌਲ ਕਰਦੀ ਹੈ ਸਰਦਾਰਾਂ ਨੂੰ ਵੀ ਇਹਨਾਂ ਨੇ ਕਿੱਥੇ ਮਿਹਨਤ ਕਰ ਲਈ। ਮੈਂ ਕਿਹਾ ਚੱਲ ਠੀਕ ਹੈ। ਮੈਂ ਅਰਦਾਸ ਕੀਤੀ, ਮੈਂ ਕਿਹਾ ਮਹਾਰਾਜ ਇਹਦੇ 97 ਆ ਜਾਣ। ਉਹਦੇ 97 ਆਏ, ਅੰਗਰੇਜ਼ ਬੀਬੀ ਫੇਲ ਹੋ ਗਈ। ਹੁਣ ਕੀ ਕਹੀਏ? ਤੇ ਦੇਖੋ ਵੀ ਉਹ ਇੰਟੈਲੀਜੈਂਟ ਸੀ ਕਹਿੰਦੇ ਬਹੁਤ, ਤੇ ਕਹਿੰਦੀ ਵੀ ਮੈਨੂੰ ਪੇਪਰ ਇੰਨਾ ਸੌਖਾ ਮਹਾਰਾਜ ਨੇ ਦਿੱਤਾ ਤੇ ਵੀ ਮੇਰੇ 97 ਆ ਗਏ, ਉਹ ਫੇਲ ਹੀ ਹੋ ਗਈ। ਹਾਂ, ਉਹ ਕਹਿੰਦੀ ਮੈਂ ਫੇਲ ਕਿੱਦਾਂ ਹੋ ਗਈ, ਫੇਲ ਨਹੀਂ ਹੋ ਸਕਦਾ।
ਕਿਰਪਾ ਹੋ ਗਈ ਸੰਤਾਂ ਦੀ।
ਜਿਹੜੀ ਜੋਲੀ ਦੀ ਬੇਟੀ ਹੈ ਜਿਹੜੀ ਜੋਲੀ ਦੀ ਬੇਟੀ ਹੈ, ਉਹ ਇੱਥੇ ਵਰਸੀ ਤੇ ਆਈ ਸੀ ਹੈ ਜੀ।
ਜੀ,
ਤੇ ਇੱਥੋਂ ਹੀ ਕਹਿੰਦੀ ਗੁਰੂ ਜੀ ਮੈਨੂੰ ਆਉਂਦਾ ਤਾਂ ਹੈ ਨਹੀਂ। ਮੈਂ ਕਿਹਾ ਜੋ ਆਉਂਦਾ ਉਹੀ ਲਿਖੀ ਜਾ ਤੂੰ, ਸੇਵਾ ਕਰੀ ਚਲੋ, ਮਹਾਰਾਜ ਆਪੇ ਮਿਹਰ ਕਰਨਗੇ। ਉਹਦੇ ਪਤਾ ਕਿੰਨੇ ਨੰਬਰ ਆਉਂਦੇ ਰਹੇ? 99। ਹਾਂਜੀ ਹਾਂ, ਇੱਥੋਂ ਆਨਲਾਈਨ
ਆਨਲਾਈਨ ਇੱਥੇ ਰਹੀ ਹੈ।
99। ਤੇ ਉਹ ਸੰਤ ਜੀ ਬੜੇ ਮਖੌਲ ਕਰਨ, ਕਹਿੰਦੇ ਤੂੰ ਤਾਂ ਹੁੰਦਾ ਕੁਝ ਨਹੀਂ ਤੇ ਤੇਰੇ 99 ਇਹ ਕਹਿੰਦੇ ਇਹ ਨਾਰਾਇਣ ਜੀ ਕਰਕੇ।